ਕਿਸਾਨ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਤੂੜੀ ਦੇ ਰੇਟ ਇੱਕ ਸੌ ਇੱਕ ਪਰਸੈਂਟ ਵਧਣ ਦੀ ਗਰੰਟੀ ਹੈ। ਤੂੜੀ ਦੇ ਰੇਟਾਂ ਦੇ ਵਿੱਚ ਧਮਾਕਾ ਹੋ ਸਕਦਾ। ਇਹ ਗੱਲ ਆਪਾਂ ਕਿਸ ਆਧਾਰ 'ਤੇ ਕਹਿੰਦੇ ਹਾਂ? ਜਦ ਕਿ ਇਸ ਵੇਲੇ ਤਾਂ ਤੂੜੀ ਨੂੰ ਕੋਈ ਪੁੱਛ ਵੀ ਨਹੀਂ ਰਿਹਾ। ਤੂੜੀ ਤਾਂ ਦੋ ਹਜ਼ਾਰ ਰੁਪਏ ਟਰਾਲੀ ਨੂੰ ਵੀ ਕੋਈ ਲੈਣ ਨੂੰ ਤਿਆਰ ਨਹੀਂ, ਫਿਰ ਰੇਟ ਵਧਣ ਦੀ ਇਹ ਗੱਲ ਕਿੱਥੋਂ ਆ ਜਾਂਦੀ ਹੈ? ਜੀ ਹਾਂ, ਇਹ ਗੱਲ ਬਿਲਕੁਲ ਸੱਚ ਹੈ, ਰੇਟ ਵਧਣ ਦੀ ਪੂਰੀ ਸੰਭਾਵਨਾ ਹੈ। ਬਹੁਤ ਸਾਰੇ ਅਜਿਹੇ ਕਿਸਾਨ ਹੋਣਗੇ ਜੋ ਇਹ ਗੱਲ ਨਾਲ ਸਹਿਮਤ ਨਹੀਂ ਹੋਣਗੇ ਕਿ ਰੇਟ ਵਧਣਗੇ। ਉਹਨਾਂ ਮੁਤਾਬਕ ਰੇਟ ਵਧਣ ਦੀ ਕੋਈ ਸੰਭਾਵਨਾ ਨਹੀਂ, ਰੇਟ ਵਧਣ ਦੀਆਂ ਗੱਲਾਂ ਸਭ ਬਕਵਾਸ ਨੇ। ਪਰ ਆਪਾਂ ਫਿਰ ਵੀ ਕਹਿੰਦੇ ਹਾਂ ਕਿ ਰੇਟ ਵਧਣ ਦੀ ਪੂਰੀ ਸੰਭਾਵਨਾ। ਇਸ ਦੇ ਪਿੱਛੇ ਤਰਕ ਕੀ ਹੈ, ਕਿਉਂ ਰੇਟ ਵਧਣ ਦੀ ਸੰਭਾਵਨਾ ਹੈ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਜੋ ਕਿਸਾਨ ਵੀਰ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅਤੇ ਇਸ ਚੈਨਲ ਦੇ ਉੱਤੇ ਆਪਾਂ ਖੇਤੀਬਾੜੀ, ਮੌਸਮ, ਤੂੜੀ ਅਤੇ ਹੋਰ ਫਸਲਾਂ ਦੇ ਰੇਟਾਂ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਦੋਸਤੋ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਜ਼ਰੂਰ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਅਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਮਿੱਤਰ ਬੇਲੀਆਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਸ਼ੇਅਰ ਹੋ ਸਕੇ। ਹੁਣ ਆਪਾਂ ਦੇਖਦੇ ਹਾਂ ਵੀ ਤੂੜੀ ਦੇ ਰੇਟ ਅੱਗੇ ਜਾ ਕੇ ਵਧਣ ਦੀ ਉਮੀਦ ਕਿਉਂ ਹੈ, ਅੱਗੇ ਜਾ ਕੇ ਅਜਿਹਾ ਕੀ ਹੋ ਸਕਦਾ ਜਿਸ ਨਾਲ ਤੂੜੀ ਦੇ ਜਿਹੜੇ ਰੇਟ ਨੇ ਉਹ ਵੱਧ ਸਕਦੇ ਨੇ। ਜੇਕਰ ਦੋ ਹਜ਼ਾਰ ਬਾਈ ਦੀ ਆਪਾਂ ਗੱਲ ਕਰੀਏ, ਉਸ ਵੇਲੇ ਤੂੜੀ ਦੇ ਜਿਹੜੇ ਰੇਟ ਨੇ ਮਈ ਜੂਨ ਦੇ ਮਹੀਨੇ ਦੇ ਵਿੱਚ ਹੀ ਅੱਠ ਸੌ ਨੂੰ ਪਾਰ ਕਰ ਗਏ ਸੀਗੇ। ਦਸੰਬਰ ਤੱਕ ਪਹੁੰਚਦੇ ਪਹੁੰਚਦੇ ਤੂੜੀ ਹਜ਼ਾਰ ਰੁਪਏ ਨੂੰ ਵੀ ਕ੍ਰੋਸ ਕਰ ਗਈ। ਉਸ ਰੇਟ ਨੂੰ ਦੇਖਦੇ ਹੋਏ ਫਿਰ ਅਗਲੇ ਸਾਲ ਦੋ ਹਜ਼ਾਰ ਤੇਈ 'ਚ, ਮਤਲਬ ਪਿਛਲੇ ਸਾਲ, ਬਹੁਤ ਸਾਰੇ ਕਿਸਾਨਾਂ ਦੇ ਵੱਲੋਂ ਤੂੜੀ ਵੱਡੀ ਪੱਧਰ 'ਤੇ ਸਟੋਰ ਕੀਤੀ ਗਈ। ਆਮ ਖੇਤਾਂ ਦੇ ਵਿੱਚ ਆਪਾਂ ਧੜਾਂ ਲਿਪੀਆਂ ਹੋਈਆਂ ਦੇਖੀਆਂ, ਕਿਉਂਕਿ ਪਿਛਲੇ ਰੇਟ ਨੂੰ ਦੇਖਦੇ ਹੋਏ ਕਿਸਾਨਾਂ ਨੇ ਜ਼ਿਆਦਾ ਤੋਂ ਜ਼ਿਆਦਾ ਤੂੜੀ ਸਟੋਰ ਕੀਤੀ। ਪਿਛਲੇ ਸੀਜ਼ਨ ਦੇ ਵਿੱਚ ਆਪਾਂ ਨੂੰ ਪਤਾ ਤੂੜੀ ਦੀ ਜਿਹੜੀ ਟਰਾਲੀ ਭਾਵੇਂ ਚਾਰ ਹਜ਼ਾਰ ਪੰਤਾਲੀ ਸੌ ਤੱਕ ਸੀਜ਼ਨ 'ਚ ਵਿਕਦੀ ਸੀਗੀ, ਪਰ ਫਿਰ ਵੀ ਜ਼ਿਮੀਂਦਾਰਾਂ ਦੇ ਵੱਲੋਂ ਤੂੜੀ ਵੇਚਣ ਦੇ ਨਾਲੋਂ ਸਟੋਰ ਕਰਨ ਨੂੰ ਜ਼ਿਆਦਾ ਤਰਜੀਹ ਦਿੱਤੀ ਗਈ। ਵੱਡੀ ਮਾਤਰਾ ਦੇ ਵਿੱਚ ਤੂੜੀ ਸਟੋਰ ਕਰਨ ਕਰਕੇ ਅੱਗੇ ਸੀਜ਼ਨ ਦੇ ਵਿੱਚ ਉਮੀਦ ਮੁਤਾਬਕ ਰੇਟ ਨਹੀਂ ਮਿਲੇ। ਤੂੜੀ ਜ਼ਿਆਦਾ ਤੋਂ ਜ਼ਿਆਦਾ ਆਪਾਂ ਨੂੰ ਪਤਾ ਛੇ ਸੌ ਸੱਤ ਸੌ ਰੁਪਏ ਕੁਇੰਟਲ ਤੱਕ ਵਿਕ ਸਕੀ। ਆਮ ਜਿਹੜੇ ਰੇਟ ਚੱਲਦੇ ਸੀਗੇ ਚਾਰ ਸੌ ਦੇ ਨੇੜੇ ਤੇੜੇ ਰੇਟ ਘੁੰਮਦਾ ਰਿਹਾ, ਚਾਰ ਸੌ ਪੰਜ ਸੌ ਹੋ ਗਿਆ, ਇੱਥੇ ਜ਼ਿਆਦਾ ਸਮਾਂ ਤੂੜੀ ਵਿਕਦੀ ਰਹੀ। ਹੁਣ ਇਸ ਵੇਲੇ ਵੀ ਜਿਹੜਾ ਰੇਟ ਤੂੜੀ ਦਾ ਚੱਲਦਾ ਆਪਾਂ ਦੇਖਦੇ ਨਵੀਂ ਤੂੜੀ ਹੈ ਸਾਢੇ ਤਿੰਨ ਸੌ ਤੋਂ ਚਾਰ ਸੌ ਰੁਪਏ ਦੇ ਨੇੜੇ ਤੇੜੇ ਵਿਕਦੀ ਹੈ। ਦੋ ਹਜ਼ਾਰ ਰੁਪਏ ਤੋਂ ਲੈ ਕੇ ਜ਼ਿਆਦਾ ਤੋਂ ਜ਼ਿਆਦਾ ਪੱਚੀ ਸੌ ਰੁਪਏ ਦੀ ਟਰਾਲੀ ਵਿਕ ਰਹੀ ਹੈ। ਪਿਛਲੇ ਸਾਲ ਵਾਲੇ ਰੇਟ ਨੂੰ ਦੇਖਦੇ ਹੋਏ ਹੁਣ ਜੋ ਰੇਟ ਚੱਲਦੇ ਨੇ, ਇਹਨਾਂ ਰੇਟਾਂ ਨੂੰ ਦੇਖਦੇ ਹੋਏ ਬਹੁਤ ਸਾਰੇ ਜ਼ਿਮੀਂਦਾਰ ਨੇ ਜਿਹੜੇ ਤੂੜੀ ਸਟੋਰ ਕਰਨ ਦੇ ਵੱਲ ਧਿਆਨ ਨਹੀਂ ਦੇ ਰਹੇ। ਜ਼ਿਮੀਂਦਾਰ ਆਪਣੀ ਜ਼ਰੂਰ ਜ਼ਰੂਰਤ ਦੇ ਮੁਤਾਬਕ ਹੀ ਤੂੜੀ ਬਣਵਾ ਰਹੇ ਨੇ। ਤੂੜੀ ਦੀ ਆਪਾਂ ਨੂੰ ਪਤਾ ਬਣਵਾਈ ਵੀ ਚੌਦਾਂ ਸੌ ਪੰਦਰਾਂ ਸੌ ਰੁਪਏ ਤੱਕ ਟਰਾਲੀ ਚੱਲ ਰਹੀ ਹੈ। ਇਸ ਕਰਕੇ ਜ਼ਿਆਦਾਤਰ ਜ਼ਿਮੀਂਦਾਰ ਤੂੜੀ ਸਟੋਰ ਕਰਨ ਵਾਸਤੇ ਤਿਆਰ ਹੀ ਨਹੀਂ, ਕਿਉਂਕਿ ਉਹਨਾਂ ਨੂੰ ਹੁਣ ਤੋਂ ਹੀ ਕਾਫੀ ਖਰਚਾ ਪੈ ਜਾਂਦਾ। ਜਿਨ੍ਹਾਂ ਜ਼ਿਮੀਂਦਾਰਾਂ ਦੇ ਕੋਲੇ ਆਪਣੀ ਤੂੜੀ ਵਾਲੀ ਮਸ਼ੀਨ ਹੈ, ਉਹ ਤਾਂ ਤੂੜੀ ਬਣਵਾ ਸਕਦੇ ਨੇ, ਪਰ ਜਿਨ੍ਹਾਂ ਕੋਲੇ ਤੂੜੀ ਵਾਲੀ ਮਸ਼ੀਨ ਨਹੀਂ, ਉਹ ਤੂੜੀ ਬਣਾ ਬਣਾ ਕੇ ਸਟੋਰ ਕਰਨ ਨੂੰ ਤਰਜੀਹ ਨਹੀਂ ਦੇ ਰਹੇ, ਆਪਣੀ ਜ਼ਰੂਰਤ ਦੇ ਮੁਤਾਬਕ ਬਸ ਤੂੜੀ ਬਣਾ ਰਹੇ ਨੇ। ਜੇਕਰ ਕੋਈ ਜ਼ਿਮੀਂਦਾਰ ਤੂੜੀ ਬਣਵਾ ਰਹੀ ਹੈ ਬਣਵਾ ਰਿਹਾ ਵੀ ਹੈ, ਤਾਂ ਨਾਲ ਦੀ ਨਾਲ ਭੂੰਗ ਵਾਲੇ ਵਪਾਰੀਆਂ ਨੂੰ ਉਹ ਵੇਚੀ ਜਾ ਰਹੇ ਨੇ। ਉਹ ਵਪਾਰੀ ਅੱਗੇ ਰਾਜਸਥਾਨ ਦੇ ਵੱਲ ਤੂੜੀ ਲਿਜਾ ਕੇ ਵੇਚ ਰਹੇ ਨੇ। ਇਸ ਲਈ ਪੰਜਾਬ ਦੇ ਵਿੱਚ ਜਿਹੜੀ ਤੂੜੀ ਦੀ ਸਟੋਰੇਜ ਇਸ ਵੇਲੇ ਕਾਫੀ ਘੱਟ ਹੋ ਰਹੀ ਹੈ, ਜਿਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਭਾਵ ਪੈਣਾ ਲਾਜ਼ਮੀ ਹੈ। ਇਸ ਕਰਕੇ ਰੇਟ ਵਧਣ ਦੀ ਪੂਰੀ ਉਮੀਦ ਹੈ। ਦੂਸਰੀ ਗੱਲ ਹੈ ਜਿਹੜੀ ਕੰਬਾਈਨਾਂ ਵਾਲੇ ਵੀਰ ਸਾਰੇ ਜਾਣਦੇ ਨੇ, ਉਹਨਾਂ ਨੂੰ ਪਤਾ ਵੀ ਐਮ ਪੀ ਦੇ ਵਿੱਚ ਇਸ ਵਾਰ ਕਣਕ ਦੀ ਫਸਲ ਕਾਫੀ ਹਲਕੀ ਸੀਗੀ, ਉਹਦਾ ਅਸਰ ਵੀ ਤੂੜੀ ਦੇ ਰੇਟਾਂ 'ਤੇ ਪੈ ਸਕਦਾ। ਜੇ ਆਪਾਂ ਰਾਜਸਥਾਨ ਦੀ ਗੱਲ ਕਰੀਏ, ਰਾਜਸਥਾਨ ਦੇ ਵਿੱਚ ਅੱਜ ਕੱਲ੍ਹ ਵੀ ਤੂੜੀ ਦਾ ਜਿਹੜਾ ਰੇਟ ਹੈ ਚਾਰ ਸੌ ਰੁਪਈਏ ਮਣ ਦੇ ਹਿਸਾਬ ਕਿਤਾਬ ਨਾਲ ਹੁਣ ਤੂੜੀ ਵਿਕਦੀ ਹੈ ਉੱਥੇ, ਕਿਉਂਕਿ ਤੂੜੀ ਮਣਾਂ ਦੇ ਹਿਸਾਬ ਨਾਲ ਰਾਜਸਥਾਨ 'ਚ ਵਿਕਦੀ ਹੈ। ਰਾਜਸਥਾਨ ਦੇ ਵਿੱਚ ਤੂੜੀ ਪੰਜਾਬ ਦੇ ਵਪਾਰੀਆਂ ਵੱਲੋਂ ਹੀ ਪਹੁੰਚਦੀ ਕੀਤੀ ਜਾਂਦੀ ਹੈ। ਥੋੜ੍ਹੀ ਵਾਲੀ ਤੂੜੀ ਹੈ ਜਿਹੜੀ ਯੂਪੀ ਤੋਂ ਆਉਂਦੀ ਹੈ, ਪਰ ਜ਼ਿਆਦਾਤਰ ਤੂੜੀ ਪੰਜਾਬ ਦੇ ਵਿੱਚੋਂ ਹੀ ਰਾਜਸਥਾਨ 'ਚ ਭੇਜੀ ਜਾਂਦੀ ਹੈ। ਜੇਕਰ ਰਾਜਸਥਾਨ ਦੇ ਵਿੱਚ ਪਤਾ ਵੀ ਚਾਰ ਸੌ ਦੇ ਨੇੜੇ ਤੇੜੇ ਹੁਣ ਰੇਟ ਚੱਲ ਰਹੇ ਨੇ, ਤਾਂ ਫਿਰ ਆਉਣ ਵਾਲੇ ਦਿਨਾਂ 'ਚ ਕੀ ਰੇਟ ਹੋ ਸਕਦੇ ਨੇ, ਇਹ ਅੰਦਾਜ਼ਾ ਆਪਾਂ ਲਾ ਸਕਦੇ ਹਾਂ। ਇਸ ਲਈ ਜੋ ਵੀ ਕਿਸਾਨ ਵੀਰ ਤੂੜੀ ਸਟੋਰ ਕਰ ਸਕਦੇ ਹੋਣ, ਉਹਨਾਂ ਨੂੰ ਜ਼ਰੂਰ ਸਟੋਰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੇ ਰੇਟ ਨਹੀਂ ਰਹਿਣੇ, ਰੇਟ ਚੰਗੇ ਮਿਲਣ ਦੀ ਪੂਰੀ ਉਮੀਦ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।